ਹਾਂਜੀ।
ਮਾਫ ਕਰਨਾ, ਉਹ ਸਾਡੀ ਪ੍ਰਲਬਧ ਜਿਹੜੀ ਹੈ ਉਹ ਸਾਨੂੰ ਦਿੰਦਾ ਹੈ, ਜੋ ਸਾਡੀ ਪਿਛਲੇ ਸਮਿਆਂ ਦੀ ਕਮਾਈ ਕੀਤੀ ਹੋਈ ਹੈ।
ਹਾਂ। ਹਾਂ। ਹਾਂ।
ਚੱਕਰ ਚੱਲਦਾ ਨਾ ਜੀ।
ਹੂੰ।
ਇਸ ਵਾਰ ਜੋ ਫਸਲ ਬੀਜਤੀ, ਅਗਲੇ ਸਾਲ ਉਹਦਾ ਪੈਸਾ ਘਰ ਚ ਆਉਣਾ ਹੈ, ਫਸਲ ਘਰ ਚ ਆਉਣੀ ਹੈ।
ਹੂੰ।
ਪਿਛਲੇ ਜਨਮ 'ਚ ਜੋ ਅਸੀਂ ਬੀਜਤਾ, ਅਗਲੇ ਜਨਮ ਦੇ ਵਿੱਚ ਉਹਦੀ ਸਾਡੀ ਸੂਖਸ਼ਮ ਰੂਪ 'ਚ ਜੋ ਅਸੀਂ ਕਾਰਜ ਕੀਤੇ ਨੇ ਜਾਂ ਸਰੀਰਕ ਰੂਪ 'ਚ ਕੀਤੇ ਨੇ, ਸੂਖਸ਼ਮ ਰੂਪ 'ਚ ਬਾਣੀ ਪੜ੍ਹੀ ਹੈ, ਜਾਂ ਥਾਟ ਪ੍ਰੋਸੈਸ ਅੰਦਰ ਚੱਲਿਆ ਕਿਸੇ ਦੇ ਲਈ, ਹਨਾ।
ਹੂੰ। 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 ਹੂੰ।
ਦੋ ਤਰ੍ਹਾਂ ਦੀ ਕਮਾਈ ਕਰਦੇ ਆ ਨਾ ਜੀ, ਹੱਥੀਂ ਕਮਾਈ ਕਰਦੇ ਆ, ਇੱਕ ਸੂਖਸ਼ਮ ਰੂਪ ਦੇ ਵਿੱਚ ਵੀ ਸੋਚੀ ਜਾਂਦੇ ਕਿਸੇ ਲਈ ਚੰਗਾ, ਕਿਸੇ ਲਈ ਮਾੜਾ, ਹਨਾ।
ਹੂੰ। ਹੂੰ।
ਇਹ ਸਾਰੀ ਚੀਜ਼ਾਂ, ਇਹ ਸਾਡੀ ਜਦੋਂ ਕਮਾਈ ਅੱਗੇ ਜਾਂਦੀ, ਉਹਦੇ ਨਾਲ ਫਿਰ ਜਦੋਂ ਅਸੀਂ ਵਾਪਸ ਆਉਣੇ ਆ ਤੇ ਸਾਡੀ ਪ੍ਰਲਬਧ ਤਿਆਰ ਹੁੰਦੀ ਆ।
ਹੂੰ।
ਉਹਦੇ ਹਿਸਾਬ ਨਾਲ ਸਾਡਾ ਸਾਰਾ ਹਿਸਾਬ ਕਿਤਾਬ ਲਿਖਿਆ ਜਾਂਦਾ, ਕਿਹੜੇ ਪਰਿਵਾਰ 'ਚ ਪੈਦਾ ਕਰਨਾ ਹੈ, ਕਿਹੋ ਜਿਹਾ ਸਰੀਰ ਦੇਣਾ ਹੈ, ਨਾਮੀ ਧਾਮੀ ਪਰਿਵਾਰ 'ਚ ਪੈਦਾ ਕਰਨਾ ਹੈ ਜਾਂ ਕੰਗਾਲ ਪਰਿਵਾਰ 'ਚ ਪੈਦਾ ਕਰਨਾ, ਠੀਕ ਹੈ।
ਹੂੰ। ਹੂੰ। ਹੂੰ।
ਉਹ ਪ੍ਰਲਬਧ ਦੇ ਹਿਸਾਬ ਦੇ ਨਾਲ ਤਾਂ ਪਿਤਾ ਪਰਮੇਸ਼ਵਰ ਨੇ ਸਾਨੂੰ ਸਾਰਾ ਕੁਝ ਦੇਣਾ ਹੀ ਦੇਣਾ ਹੈ। ਅਸੀਂ ਪਾਪੀ ਹੋਈਏ, ਪੁੰਨੀ ਹੋਈਏ, ਜੋ ਮਰਜ਼ੀ ਹੋਈਏ,
ਹੂੰ।
ਉਹ ਤਾਂ ਪ੍ਰਲਬਧ ਆ ਗਈ ਨਾ ਜੀ।
ਹੂੰ।
ਉਸ ਤੋਂ ਇਲਾਵਾ ਫਿਰ ਅਸੀਂ ਇਸ ਜਨਮ 'ਚ ਆ ਕੇ ਕਰਮ ਕਰਦੇ ਹਾਂ।
ਹੂੰ।
ਕਰਮ ਦੇ ਪ੍ਰਤੀ ਪਰਮਾਤਮਾ ਸਾਡੇ ਨਾਲ ਬੰਦਿਸ਼ ਦੇ ਵਿੱਚ ਨਹੀਂ ਹੈ, ਪ੍ਰਲਬਧ ਦੇ ਲਈ ਬੰਦਿਸ਼ ਦੇ ਵਿੱਚ ਹੈ।
ਹੂੰ। ਹੂੰ।
ਮੌਸਮ ਥੋੜਾ ਮਾੜੇ ਆ, ਉਹ ਤਾਂ ਤੁਸੀਂ ਅਸੀਂ ਮਾੜੇ ਆ ਨਾ, ਅਸੀਂ ਸਹੀ ਕਰ ਲਓ ਆਪਣੇ ਆਪ ਨੂੰ।
ਹੂੰ। ਹੂੰ। ਕਿਵੇਂ ਹੋਵਾਂਗੇ ਸਹੀ? ਨਹੀਂ, ਉਹੀ ਗੱਲ ਆ ਨਾ ਜੀ, ਦੇਖੋ ਕਈ ਚੀਜ਼ਾਂ 'ਚ
ਮੁਸ਼ਕਲ ਜਿੰਨੀ ਦੇਰ ਤੱਕ ਗਲਤੀ ਨੂੰ ਮੰਨਾਂਗੇ ਨਹੀਂ, ਉਨੀ ਦੇਰ ਤੱਕ ਸਹੀ ਨਹੀਂ ਹੋ ਸਕਦੇ।
ਹੂੰ। ਹੂੰ।
ਪਹਿਲਾਂ ਤਾਂ ਮੰਨਣਾ ਪੈਣਾ ਨਾ ਗਲਤੀ ਨੂੰ, ਅਸੀਂ ਤਾਂ ਮੰਨ ਹੀ ਨਹੀਂ ਰਹੇ।
ਹੂੰ।
ਅਸੀਂ ਕਹਿੰਦੇ ਭਾਈ ਤੂੰ ਗਲਤ ਹੈ ਯਾਰ, ਮੈਂ ਤਾਂ ਠੀਕ ਹਾਂ, ਤੂੰ ਆਪਣੇ ਆਪ ਨੂੰ ਠੀਕ ਕਰ ਲੈਣਾ ਤਾਂ ਬਹੁਤ ਕੁਝ ਠੀਕ ਹੋ ਜਾਏ। ਜਦੋਂ ਅਸੀਂ ਮੈਂ ਤੇ ਆ ਗਏ ਨਾ ਜੀ ਤੂੰ ਤੋਂ, ਮੈਂ ਪਹਿਲਾਂ ਠੀਕ ਹੋਵਾਂ, ਫਿਰ ਤਾਂ ਠੀਕ ਹੋ ਜਾਵਾਂਗੇ ਜੀ।
ਹੂੰ। ਹੂੰ।
ਜਦੋਂ ਲੋਕਾਂ 'ਚ ਦੂਸਰਿਆਂ 'ਚ ਨੁਕਸ ਕੱਢਣੋਂ ਹਟ ਗਏ, ਪਹਿਲਾਂ ਆਪਣੇ ਆਪ ਨੂੰ ਠੀਕ, ਹਰ ਬੰਦਾ ਆਪਣੇ ਆਪ ਨੂੰ ਠੀਕ ਕਰ ਲੈ, ਠੀਕ ਹੋ ਗਿਆ ਜੀ।
ਹੂੰ।
ਔਰ ਉਹ ਠੀਕ ਤਾਂ ਕਰੂਗਾ ਜੇ ਉਹ ਪਹਿਲਾਂ ਮੰਨੇ ਕਿ ਮੈਂ ਗਲਤ ਹਾਂ, ਹਨਾ।
ਹੂੰ।
ਜੇ ਕੋਈ ਮੰਨਦਾ ਤਾਂ ਉਹ ਮਜਬੂਰੀ ਆਪਦੀ ਖੜੀ ਕਰ ਦਿੰਦਾ ਅੱਗੇ, ਜੇ ਕੋਈ ਮੰਨ ਵੀ ਜਾਂਦਾ ਹੈ ਤਾਂ ਉਹ ਮਜਬੂਰੀ ਖੜੀ ਕਰ ਦਿੰਦਾ।
ਹੂੰ।
ਕੋਈ ਮਜਬੂਰੀ ਨਹੀਂ ਕਿਸੇ ਤਰ੍ਹਾਂ ਦੀ। ਅਸੀਂ ਬੇਸਿਕਲੀ ਕੀ ਹੈ ਜੀ, ਸਾਡਾ ਜਿਹੜਾ ਜ਼ਿਆਦਾ ਕੰਮ ਖਰਾਬ ਕੀਤਾ ਉਹ ਸਾਡੇ ਮੋਬਾਈਲਾਂ ਨੇ ਕੀਤਾ ਜੀ, ਨੈਟ ਨੇ ਕੀਤਾ।
ਹੂੰ।
ਸਾਡੀ ਉਨੀ ਹੈਸੀਅਤ ਨਹੀਂ ਸੀ ਸਾਨੂੰ ਜਿੰਨੀ ਅਵੇਅਰਨੈਸ ਹੋ ਗਈ, ਤੇ ਉਹਨਾਂ ਦਾ ਪਹਿਲਾਂ ਜਮਦੂਤ ਵੀ ਆ ਕੇ ਕਟਾਪਾ ਹੀ ਕਰਦੇ ਆ, ਠੀਕ ਹੈ ਜੀ।
ਹੂੰ। ਹੂੰ।
ਇਹਨਾਂ ਦਾ ਮਸਲਾ ਹੁੰਦਾ ਹੈ। ਪਰ ਜਦੋਂ ਕਿਸੇ ਦੀ ਵੀ ਕੋਈ ਡੈਥ ਹੁੰਦੀ ਹੈ ਨਾ ਜੀ, ਉਹ ਭਲਾ ਜਮਦੂਤ ਲੈਣ ਆਉਣ, ਭਲਾ ਉਹ ਇੰਡੀਪੈਂਡੈਂਟਲੀ ਜਾਵੇ, ਉਹਨੂੰ ਊਰਜਾ ਦੀ ਜ਼ਰੂਰਤ ਹੈ ਹੀ ਹੈ।
ਹੂੰ।
ਜੇ ਉਹਦੇ ਕੋਲ ਊਰਜਾ ਹੈ ਨਹੀਂ ਫੋਰ ਐਗਜ਼ਾਮਪਲ, ਤਾਂ ਉਹਨੇ ਇੱਥੇ ਹੀ, ਇਹ ਵੀ ਇੱਕ ਲੋਕ ਹੈ, ਪ੍ਰੇਤ ਲੋਕ ਹੈ, ਪ੍ਰੇਤ ਲੋਕ ਵੀ ਇੱਕ ਜੂਨੀ ਹੈ ਨਾ ਜੀ।
ਹੂੰ। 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 ਇੰਡੀਪੈਂਡੈਂਟ ਜਾਣ ਵਾਲਾ ਵੀ ਹੁੰਦਾ ਕੋਈ ਉਹਦਾ?
ਹਾਂ, ਜੇ ਤੁਸੀਂ ਦੇਖੋ ਨਾ, ਜਿਹੜੇ ਬਹੁਤ ਅਮੀਰ ਲੋਕ ਨੇ, ਉਹ ਆਪਦਾ ਜੈਟ ਖੜਾ ਕੀਤਾ ਹੁੰਦਾ ਉਹਨਾਂ ਨੇ, ਜੈਟ 'ਚ ਬਹਿੰਦੇ ਆ ਤੇ ਉੱਡ ਜਾਂਦੇ ਨੇ ਜਿੱਥੇ ਜਾਣਾ ਹੈਗੇ ਨਾ ਜੀ।
ਹੂੰ।
ਏਦਾਂ ਪਿਤਾ ਪਰਮੇਸ਼ਵਰ ਦੇ ਜਿਹਨਾਂ ਨੇ ਸੱਚਖੰਡ ਜਾਣਾ, ਉਹ ਇੰਡੀਪੈਂਡੈਂਟ ਆ, ਉਹਨਾਂ ਨੂੰ ਰੱਥ ਲੈਣ ਆਉਂਦੇ ਤੇ ਉਹਨਾਂ ਨੂੰ
ਹੂੰ। ਨਹੀਂ, ਕਹਿੰਦੇ ਵੀ ਉਹ ਜਿਵੇਂ ਸ਼ਬਦ ਚੱਲ ਰਿਹਾ ਹੈਗਾ, ਨਾਮ ਨਾਲ ਨਾਮ ਹੀ ਆਉਂਦਾ ਹੈਗਾ, ਗਰਜ ਹੁੰਦੀ ਐਂਡ ਤੇ ਵੀ ਜਦੋਂ ਬੰਦੇ ਨੂੰ ਲੈ ਕੇ ਜਾਣਾ ਉਹਨਾਂ ਨੇ, ਤਾਂ ਉਹ ਬੰਦਾ ਜਿਹੜਾ ਤਾਂ ਨਾਮ ਦੇ ਵਿੱਚ ਜੁੜਿਆ ਹੁੰਦਾ ਤਾਂ ਨਾਮ ਨਾਲ ਜੁੜ ਜਾਂਦਾ, ਜਿਹੜਾ ਨਾਮ ਨਾਲ ਨਹੀਂ ਜੁੜਿਆ ਹੁੰਦਾ ਉਹ ਭੱਜਦਾ, ਫਿਰ ਉਹਨੂੰ ਕੁੱਟ ਕੇ ਲੈ।
ਜੀ ਜੀ ਜੀ
ਤੁਸੀਂ ਵਿੱਚ ਗੱਲ ਕਰੀ ਸੀ ਸਟਾਰਟਿੰਗ 'ਚ ਵੀ ਗਤੀ ਨਹੀਂ ਹੋ ਰਹੀ ਲੋਕਾਂ ਦੀ, ਹਨਾ।
ਜੀ
ਤੇ ਉਹ ਇੱਥੇ ਹੀ ਘੁੰਮ ਰਹੇ ਨੇ। ਮਤਲਬ ਜਦੋਂ ਕੋਈ ਵਿਧੀ ਵਿਧਾਨ ਤਾਂ ਹੋਊਗਾ ਪਰਮਾਤਮਾ ਦਾ, ਮੰਨ ਲਓ ਜੇ ਕਿਸੇ ਨੂੰ ਭੇਜਿਆ ਤਾਂ ਲੈ ਕੇ ਵੀ ਜਾਂਦਾ ਹੋਊਗਾ ਵਾਪਸ, ਉਹ ਇੱਥੇ ਕਿਵੇਂ ਛੱਡ ਜਾਂਦੇ ਆ ਜਾਂ ਇੱਥੇ ਕਿਵੇਂ ਰਹਿ ਸਕਦਾ?
ਹਾਂਜੀ ਹਾਂਜੀ ਜੀ, ਬਿਲਕੁਲ ਲੈ ਕੇ ਜਾਂਦੇ ਜੀ।
ਕਿਉਂਕਿ ਉਹ ਤਾਂ ਇੰਨਾ ਸਮਰੱਥ ਆ, ਉਹ ਲਿਜਾ ਸਕਦਾ।
ਜੀ
ਕਿ ਇਹ ਦੁਬਾਰਾ ਜਨਮ ਹੁੰਦਾ ਕੋਈ ਪ੍ਰੇਤਾਂ ਦਾ ਜਾਂ ਕੁਝ ਹੋਰ ਹਿਸਾਬ ਕਿਤਾਬ ਬਣਦੀ ਆ, ਜੂਨੀਆਂ ਹੁੰਦੀਆਂ ਨੇ?
ਜੀ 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 ਇਹਦੇ ਚ ਇਸ ਤਰ੍ਹਾਂ ਹੁੰਦਾ ਜੀ, ਜਦੋਂ ਅਸੀਂ ਸ਼ੁਰੂ ਦੇ ਵਿੱਚ ਸੰਸਾਰ ਦੇ ਵਿੱਚ ਆਉਣੇ ਆ, ਜਦੋਂ ਸਾਡਾ ਜਨਮ ਸ਼ੁਰੂ ਹੁੰਦਾ ਸੰਸਾਰ ਦੇ ਵਿੱਚੋਂ, ਉਦੋਂ ਅਸੀਂ ਬਿਲਕੁਲ ਕੋਰੇ ਕਾਗਜ਼ ਦੀ ਤਰ੍ਹਾਂ ਸਾਫ਼ ਸੁਥਰੇ ਹੁੰਦੇ ਆ, ਬਿਲਕੁਲ ਕੋਰੇ ਕਾਗਜ਼ ਦੀ ਤਰ੍ਹਾਂ।
ਹੂੰ ਹੂੰ ਹੂੰ
ਫਿਰ ਅਸੀਂ ਇੱਥੇ ਆ ਕੇ ਪੁੰਨ ਪਾਪ, ਚੰਗਾ ਮਾੜਾ ਸਾਰਾ ਕੁਝ ਕਮਾਈ ਸ਼ੁਰੂ ਕਰ ਦਿੰਦੇ ਹਾਂ, ਜਾਣੇ ਅਣਜਾਣੇ, ਮੋਹ ਮਾਇਆ ਦੇ ਚੱਕਰ 'ਚ ਪੈ ਕੇ, ਲਾਲਚ ਦੇ ਚੱਕਰ 'ਚ ਪੈ ਕੇ, ਸਰੀਰਕ ਖੁਆਇਸ਼ਾਂ ਨੂੰ ਲੈ ਕੇ, ਹਨਾ ਜੀ।
ਹੂੰ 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 ਹੂੰ
ਉਹਦੇ ਨਾਲ ਕੀ ਹੁੰਦਾ, ਸਾਡੇ ਅੰਦਰ ਮਲੀਨਤਾ ਆਉਣੀ ਸ਼ੁਰੂ ਹੋ ਜਾਂਦੀ ਹੈ, ਰਾਈਟ।
ਹੂੰ
ਪਿਤਾ ਪਰਮੇਸ਼ਵਰ ਦਾ ਮਸਲਾ ਪਿੱਛੇ ਰਹਿ ਜਾਂਦਾ ਹੈ।
ਹੂੰ
ਸਾਡੀ ਆਤਮਾ ਨੂੰ ਭਜਨ ਦੀ ਜ਼ਰੂਰਤ ਸੀ, ਸਰੀਰ ਨੂੰ ਭੋਜਨ ਦੀ ਜ਼ਰੂਰਤ ਸੀ।
ਹੂੰ।
ਅਸੀਂ ਸਰੀਰ ਦਾ ਧਿਆਨ ਰੱਖਣ ਲੱਗ ਗਏ।